ਸਮਾਣਾ ਦੇ ਸਹਿਜਪੁਰਾ ਚੌਕ ਦੇ ਵਿੱਚ ਇੱਕ ਕਰਿਆਨਾ ਕੀ ਦੁਕਾਨ ਹੈ। ਸਾਤਰ ਦਿਮਾਗ ਬ- ਦੋ ਨੌਜਵਾਨਾਂ ਵੱਲੋਂ ਵਾਰਦਾਤ ਕੀਤੀ ਗਈ ਔਰ ਆਏ ਤੋਂ ਕੋਈ ਸਮਾਨ ਲੈਣ ਤੇ ਸਮਾਨ ਕੇ ਬਹਾਨੇ ਉਹਨਾਂ ਨੇ ਉਹਨਾਂ ਦਾ ਮੋਬਾਈਲ ਲਿਆ ਔਰ ਮੋਬਾਈਲ ਦੇ ਨਾਲ SIM ਕੱਢ ਕੇ ਫਰਾਰ ਹੋ ਗਏ। ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ, ਕੋਈ ਸ਼ਹਿਰ ਵਾਸੀ ਹੈ ਭਾਵੇਂ ਪਿੰਡ ਵਾਸੀ ਹੈ, ਕਿਸੇ ਨੂੰ ਆਪਣਾ ਫੋਨ ਨਾ ਦਿਓ, ਕਿਸੇ ਨੂੰ ਆਪਣੇ ਫੋਨ ਤੋਂ ਕਾਲ ਨਾ ਕਰਾਓ। ਫੋਨ ਦਿਓਗੇ ਤਾਂ ਉਹਦੇ ਨਾਲ ਕੋਈ ਵੀ ਘਟਨਾ, ਇਹ ਉਸਨੇ ਕਿਸੇ ਗਿ- ਨੂੰ ਫੋਨ ਕਰਤਾ ਹੈ, ਯਦੀ ਉਹ ਕਿਸੇ ਵਾਰਦਾਤ ਨੂੰ ਕਰਕੇ ਆਇਆ ਤਾਂ ਤੁਸੀਂ ਉਸ ਝਮੇਲੇ 'ਚ ਫਸ ਸਕਦੇ ਹੋ। ਤੁਸੀਂ ਆਪਣਾ ਫੋਨ ਕਦੀ ਵੀ ਕਿਸੇ ਵਿਅਕਤੀ ਨੂੰ ਨਾ ਦਿਓ। ਇਹਨਾਂ ਦੇ ਨਾਲ ਤੋਂ ਜਿਹੜੇ ਅਸ਼ੋਕ ਜੀ ਖੜੇ, ਇਹਨਾਂ ਨਾਲ ਤੋਂ ਜਦ ਵਾਰਦਾਤ ਹੋਈ ਹੈ, ਇਹਨਾਂ ਦਾ SIM ਕੱਢ ਕੇ ਲੈ ਕੇ ਫੋਨ ਬਚ ਗਿਆ, ਸ਼ੁਕਰ ਹੈ। SIM ਲੈ ਕੇ ਕੀ ਕਰਨਾ ਸੀ ਉਹਨਾਂ ਨੇ? ਇਹਨਾਂ ਨੇ ਤੁਰੰਤ ਸੂਚਨਾ ਸਿਟੀ ਪੁਲਿਸ ਸਮਾਣਾ ਦਿੱਤੀ ਹੈ। ਹੁਣ ਇਸ ਤਰ੍ਹਾਂ ਕੇ ਅਪਰਾਧੀਆਂ ਨੂੰ ਫੜਨਾ ਪੁਲਿਸ ਦਾ ਕੰਮ ਹੈ। ਕਦੋਂ ਗ੍ਰਿਫਤਾਰ ਕਰਦੀ ਹੈ, CCTV ਫੁਟੇਜ ਦੇ ਵਿੱਚ ਸਾਰਾ ਕੁਝ ਰਿਕਾਰਡ ਹੋ ਗਿਆ ਹੈ।
ਚ ਦੋ ਬੰਦੇ ਆਏ, ਆ ਕੇ ਮੇਰੇ ਤੋਂ ਉਹਨਾਂ ਨੇ ਸਮਾਨ ਮੰਗਿਆ, ਮੈਂ ਉਹਨਾਂ ਨੂੰ ਦੇਤਾ।
ਹੂੰ
ਫਿਰ ਮੈਨੂੰ ਕਹਿੰਦੇ ਵੀ ਹੋਰ ਸਮਾਨ ਦਿਖਾ। ਮੈਂ ਕਿਹਾ ਭਾਈ ਮੇਰੇ ਕੋਲ ਜਿਹੜੀਆਂ ਚੱਪਲਾਂ ਸਿੰਪਲ ਚੱਪਲਾਂ, ਕੋਈ ਡਿਜ਼ਾਈਨ ਡਿਜ਼ੂਨ ਨਹੀਂ, ਵੀ ਜਿਹੜਾ ਕੁਛ ਹੈ ਇਹੀ ਹੈ। ਕਹਿੰਦੇ ਚਲੋ ਇੰਨਾ ਨੰਬਰ ਦੇ ਦਿਓ। ਫਿਰ ਇੱਕ ਉਹਨਾਂ ਦੇ ਵਿੱਚੋਂ ਬੋਲਿਆ, ਕਹਿੰਦਾ ਯਾਰ ਉਹਦਾ ਚੱਪਲ ਦਾ ਨੰਬਰ ਤਾਂ ਆਪਾਂ ਨੂੰ ਪਤਾ ਨਹੀਂ।
ਹੂੰ
ਮੈਨੂੰ ਕਹਿੰਦੇ ਵੀ ਫੋਨ ਦਈਓ ਇੱਕ ਮਿੰਟ, ਅਸੀਂ ਫੋਨ ਕਰ ਲਈਏ।
ਫੋਨ ਦਿਖਾਓ।
ਮੈਨੇ ਜੀ ਉਹਨਾਂ ਨੂੰ ਫੋਨ ਦੇਤਾ। ਫੋਨ ਦੇਣ ਤੋਂ ਬਾਅਦ ਦੋ ਕੁ ਮਿੰਟ ਮਿੰਟ ਦੋ ਮਿੰਟ ਪਿੱਛੋਂ ਮੈਨੂੰ ਐਂ ਲੱਗਿਆ ਵੀ ਜਿਵੇਂ ਇਹ ਮੈਨੂੰ ਬੰਦੇ ਉਲਝਾ ਰਹੇ ਆ।
ਹੂੰ
ਮੈਨੇ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਸਾਹਿਬ ਜੇ ਤੁਸੀਂ ਲੈਣੀ ਆ ਤਾਂ ਠੀਕ ਹੈ, ਨਹੀਂ ਲੈਣੀ ਤਾਂ ਕੋਈ ਗੱਲ ਨਹੀਂ, ਮੇਰੇ ਕੋਲ ਕੋਈ ਨਾ ਡਿਜ਼ਾਈਨ ਵਾਲੇ ਆ ਨਾ ਕੋਈ ਹੋਰ ਹੈ, ਤੁਸੀਂ ਮੇਰਾ ਮੋਬਾਈਲ ਫੜਾਓ ਅਤੇ ਆਪਣਾ ਜਾਓ। ਇੰਨੇ 'ਚ ਹੀ ਦੋ ਚਾਰ ਮਿੰਟਾਂ 'ਚ ਹੀ ਜੀ ਉਹਨਾਂ ਨੇ ਮੇਰੇ ਤੋਂ ਮੋਬਾਈਲ ਫੜ ਕੇ ਪ ਇੱਕ ਮਿੰਟ 'ਚ SIM ਕੱਢ ਲਿਆ।
SIM ਕੱਢ ਲਿਆ।
SIM ਕੱਢ ਲਿਆ, ਮੈਨੂੰ ਕੋਈ ਪਤਾ ਨਹੀਂ ਲੱਗਾ ਵੀ SIM ਨਿਕਲ ਗਿਆ।
ਹੂੰ
ਮੈਂ ਦੋ ਮਿੰਟ ਪਿੱਛੋਂ ਆਪਣੇ ਬੇਟੇ ਨੂੰ ਟੈਲੀਫੋਨ ਕਰਨ ਲੱਗਿਆ, ਤਕਰੀਬਨ ਪੌਣੇ ਕੁ ਅੱਠ ਵਜੇ। ਮੈਂ ਕਿਹਾ ਵੀ ਪਹਿਲਾਂ ਮੈਂ ਡਾਕਟਰ ਕੋਲ ਗਿਆ, ਸਾਡੇ ਨਾਲ ਅਨਿਲ ਡਾਕਟਰ ਹੈ। ਮੈਂ ਕਿਹਾ ਡਾਕਟਰ ਸਾਹਿਬ ਦੇਖਿਓ ਇਹ ਨੈੱਟ ਨੁੱਟ ਨਹੀਂ ਚੱਲ ਰਿਹਾ, ਕੀ ਗੱਲ ਹੋ ਗਈ? ਉਹ ਕਹਿੰਦਾ ਜੀ ਬੰਦ ਕਰਕੇ ਚਲਾ ਲਓ। ਜਦੋਂ ਮੈਂ ਬੰਦ ਕਰਕੇ ਚਲਾਇਆ, ਫਿਰ ਮੈਂ ਆਪਣੇ ਬੇਟੇ ਨੂੰ ਟੈਲੀਫੋਨ ਲਾਇਆ, ਉਹ ਲੱਗਿਆ ਨਹੀਂ। ਫਿਰ ਮੈਂ ਡਾਕਟਰ ਕੋਲ ਗਿਆ, ਮੈਂ ਕਿਹਾ ਡਾਕਟਰ ਸਾਹਿਬ ਦੇਖਿਓ। ਉਹ ਕਹਿੰਦੇ ਵੀ ਇਹ ਤਾਂ ਦੱਸ ਰਿਹਾ ਵੀ ਵਿੱਚ SIM ਨਹੀਂ। ਮੈਂ ਕਿਹਾ SIM ਤਾਂ ਹੈਗਾ ਵਿੱਚ।
SIM ਮਤਲਬ SIM ਕੱਢ ਕੇ ਲੈ ਗਏ ਉਹ?
ਹਾਂ।
SIM ਲੈ ਗਏ।
ਫਿਰ ਜਦੋਂ ਉਹਨੇ ਡਾਕਟਰ ਨੇ ਖੋਲ੍ਹ ਕੇ ਦੇਖਿਆ, ਉਹ ਕਹਿੰਦਾ ਵੀ ਅੰਕਲ ਜੀ ਇਸ 'ਚ SIM ਤਾਂ ਹੈ ਹੀ ਨਹੀਂ।
ਕਿੰਨੇ SIM ਥੇ? ਇੱਕ SIM ਥਾ, ਦੋ ਥੇ?
ਇੱਕੋ ਹੀ SIM ਸੀ ਜੀ, ਜੀਓ ਦਾ ਜੀ।
ਅੱਛਾ, ਕਿਹੜੀ ਕੰਪਨੀ ਦਾ ਸੀ ਉਹ? ਲੈ ਗਏ ਕੱਢ ਕੇ?
ਲੈ ਜੀ ਕੱਢ ਕੇ।
ਫਰਾਰ ਫਿਰ ਹੋ ਗਏ, ਚਲੇ ਗਏ।
ਹਾਂ ਜੀ ਹਾਂ।
ਫਿਰ ਤੁਸੀਂ ਰਿਪੋਰਟ ਦਰਜ ਕਰਾਈ?
ਫਿਰ ਅਸੀਂ ਗਏ ਜੀ ਚੌਂਕੀ ਜੀ।
ਫੋਨ ਬਚ ਗਿਆ ਤੁਹਾਡਾ?
ਫੋਨ ਤਾਂ ਬਚ ਗਿਆ ਜੀ। ਅਤੇ ਚੌਂਕੀ ਜਾ ਕੇ ਉਹ ਕਹਿੰਦੇ ਵੀ ਪਹਿਲਾਂ ਤੁਸੀਂ ਆਪਣਾ ਜਿਹੜਾ ਨੰਬਰ ਹੈ ਇਹ ਬੰਦ ਕਰਾਓ, ਵੀ ਤੁਸੀਂ ਸਾਡੇ ਕੋਲ ਆ ਗਏ, ਕੋਈ ਗੱਲ ਨਹੀਂ, ਇੰਨੇ 'ਚ ਜੇ ਕੋਈ ਗੱਲ ਹੋਏਗੀ ਤਾਂ ਅਸੀਂ ਬੈਠੇ ਹਾਂ ਵੀ ਤੁਸੀਂ ਕਰਾ। ਅਸੀਂ ਉਦੋਂ ਮਗਰੋਂ ਜਾ ਕੇ ਦੁਬਾਰਾ ਉੱਥੋਂ ਬੰਦ ਕਰਾ ਕੇ ਫਿਰ ਆਏ, ਉਹਨਾਂ ਨੂੰ ਕਿਹਾ ਵੀ ਐਂ ਕਰਕੇ ਅਸੀਂ ਕਰਾਏ। ਉਹ ਫਿਰ ਜਿਵੇਂ ਮੇਰੇ ਬੇਟੇ ਦੇ ਨਾਂ 'ਤੇ, ਨਵਨੀਤ ਬਾਂਸਲ ਦੇ ਨਾਂ 'ਤੇ, ਅਤੇ ਉਹਦੇ ਕੰਨੀ ਉਹ ਅਸੀਂ ਉਹਨਾਂ ਨੇ ਸਾਡਾ ਲਿਖ ਲਿਆ। ਕਹਿੰਦੇ ਕੋਈ ਗੱਲ ਨਹੀਂ ਜੀ, ਅਤੇ ਤੁਸੀਂ ਜਾਓ, ਤੁਸੀਂ ਸਾਨੂੰ ਲਿਖਾ ਤਾ, ਬਸ ਠੀਕ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.